ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Vasdapunjab ਦੀ ਖਾਸ ਪੇਸ਼ਕਸ਼ ਸਫ਼ਰ-ਏ-ਸ਼ਹਾਦਤ। ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੁੱਪਾਰਾਏ। ਅੱਜ ਗੱਲਬਾਤ ਕਰਾਂਗੇ ਚਮਕੌਰ ਦੀ ਗੜ੍ਹੀ ਤੇ ਜੋ ਵਾਪਰਿਆ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਤੇ ਗੁਰੂ ਮਹਾਰਾਜ ਦੀ ਅੱਗੇ ਕਿੱਥੇ ਜਾਂਦੇ ਨੇ। ਸਾਡੇ ਨਾਲ ਮੌਜੂਦ ਰਹਿਣਗੇ ਹਰ ਵਾਰ ਦੀ ਤਰ੍ਹਾਂ ਬਾਬਾ ਦਰਸ਼ਨ ਸਿੰਘ। ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਠ ਪੋਹ ਦਾ ਦਿਨ ਜਦੋਂ ਗੁਰੂ ਗੋਬਿੰਦ ਮਹਾਰਾਜ ਕ- ਚਮਕੌਰ ਦੀ ਗੜ੍ਹੀ ਪਹੁੰਚਦੇ ਨੇ, ਉਸ ਦਿਨ ਕੀ ਵਾਪਰਿਆ?
ਇਹ ਬਹੁਤ ਹੀ ਮਹੱਤਮ ਵੱਡਾ ਮਹੱਤਵਪੂਰਨ ਹਫ਼ਤਾ Sikh ਇਤਿਹਾਸ ਦੇ ਵਿੱਚ, ਛੇ ਪੋਹ ਤੋਂ ਤੇਰਾਂ ਪੋਹ ਤੱਕ ਦਾ ਜਿਹੜਾ ਸਫ਼ਰ ਹੈ, ਇਹਨੂੰ ਤੁਸੀਂ ਆਪਣੇ ਚੈਨਲ ਤੇ ਦਿਖਾ ਰਹੇ ਹੈ ਤੇ ਇੱਕ ਬਹੁਤ ਵੱਡਾ ਉਪਰਾਲਾ ਹੈ।
ਹਾਂਜੀ।
ਸੋ ਆਪਾਂ ਕੱਲ੍ਹ ਵਿਚਾਰ ਰਹੇ ਸੀ ਕਿ ਗੁਰੂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਫਿਰ ਜਿਹੜੇ ਮੁਗਲ ਫੌਜਾਂ ਨੇ ਆਪਣੇ ਵਾਅਦੇ ਜਿਹੜੇ ਕੀਤੇ ਹੋਏ ਸੀ ਉਹਨਾਂ ਨੂੰ ਵਿਸਾਰ ਕੇ ਤੇ ਉਹਨਾਂ ਨੇ ਗੁਰੂ ਪਾਤਸ਼ਾਹ ਤੇ ਹਮਲਾ ਕਰਤਾ ਪਿੱਛੋਂ, ਜਿਹਦੀ ਬਾਬਤ ਅੱਲਾ ਯਾਰ ਖਾਂ ਜੋਗੀ, ਜਿਹੜਾ ਇੱਕ ਮੁਸਲਮਾਨ ਲਿਖਾਰੀ ਹੈ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤ ਦੇ ਵਿੱਚ ਬਹੁਤ ਹੀ ਵਧੀਆ ਕਵਿਤਾਵਾਂ ਲਿਖੀਆਂ, ਉਹ ਲਿਖਦਾ, ਕਹਿੰਦਾ, ਬਦਬਖਤੋਂ ਨੇ ਜੋ ਵਾਅਦਾ ਕੀਆ ਥਾ ਬਿਸਰ ਗਏ, ਨਾਮਰਦ ਕੌਲ ਕਰਕੇ ਜ਼ਬਾਨ ਸੇ ਮੁਕਰ ਗਏ, ਗੋਬਿੰਦ ਸਿੰਘ ਕੇ ਸ਼ੇਰ ਵੀ ਫੌਰਨ ਬਿਫਰ ਗਏ, ਤਲਵਾरें ਸੂਤ ਸੂਤ ਕੇ ਰਨ ਮੇਂ ਉਤਰ ਗਏ, ਮੈਦਾਨ ਕੋ ਇੱਕ ਆਨ ਮੇਂ ਚੌਰੰਗ ਕਰ ਦਿਆ, ਰੁਸਤਮ ਵੀ ਆਇਆ ਸਾਹਮਣੇ ਤੋ ਦੰਗ ਕਰ ਦਿਆ।
ਹਾਂਜੀ।
ਸੋ ਜਿਵੇਂ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਵੀ ਉਹਨੇ ਆਪਣੇ ਵਾਅਦੇ ਮੁਕਰ ਕੇ ਜਦੋਂ ਉਹਨਾਂ ਨੇ ਹਮਲਾ ਕਰਿਆ, ਫਿਰ ਸਿੱਖਾਂ ਨੇ ਬਹੁਤ ਹੀ ਦਲੇਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕਰਿਆ। ਸਰਸਾ ਤੇ ਪਰਿਵਾਰ ਵਿਛੋੜਾ ਹੋ ਗਿਆ, ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ। ਇੱਕ ਪਾਸੇ ਛੋਟੇ ਸਾਹਿਬਜ਼ਾਦੇ, ਇੱਕ ਪਾਸੇ ਗੁਰੂ ਕੇ ਮਹਿਲ, ਤੀਸਰੇ ਹਿੱਸੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ, ਵੱਡੇ ਸਾਹਿਬਜ਼ਾਦੇ ਤੇ ਕੁਛ ਮੁੱਠ ਭਰ ਜਿਹੜੇ ਸਿੰਘ ਰਹਿ ਗਏ ਸੀ। ਇਹ ਕੀਰਤਪੁਰ ਸਾਹਿਬ ਤੋਂ ਪਰਿਵਾਰ ਵਿਛੋੜੇ ਤੋਂ ਹੁੰਦੇ ਹੋਏ, ਪਿੰਡੋਂ ਪਿੰਡੀ ਹੁੰਦੇ ਹੁੰਦੇ ਇਹ ਚਮਕੌਰ ਸਾਹਿਬ ਪਹੁੰਚੇ ਹੁੰਦੇ ਆ। ਉੱਥੇ ਗੁਰੂ ਪਾਤਸ਼ਾਹ ਦਾ ਇੱਕ ਅਨੰਨ ਸੇਵਕ ਸੀ, ਉਹਦੇ ਇੱਕ ਗੜੀ ਸੀ, ਇੱਕ ਘਰ ਸੀ ਉੱਚੀ ਟਿੱਬੀ ਤੇ, ਤੇ ਮਹਾਰਾਜ ਨੇ ਉਸਦੇ ਪਾਸ ਜਾ ਕੇ ਉਹਨੂੰ ਗੜੀ ਦੇਣ ਦੀ ਬੇਨਤੀ ਕਰੀ। ਗੁਰੂ ਘਰ ਦਾ ਸ਼ਰਧਾਲੂ ਹੋਣ ਕਰਕੇ ਉਹਨਾਂ ਨੇ ਪਾਤਸ਼ਾਹ ਦੀ ਇਹ ਜਿਹੜੀ ਬੇਨਤੀ ਸੀ, ਪਾਤਸ਼ਾਹ ਦਾ ਹੁਕਮ ਪ੍ਰਵਾਨ ਕਰ ਲਿਆ। ਤੇ ਤਕਰੀਬਨ ਸੱਤ ਪੋਹ ਵਾਲੇ ਦਿਨ ਰਾਤ ਨੂੰ ਜਦੋਂ ਮਹਾਰਾਜ ਉੱਥੇ ਵਿਸ਼ਰਾਮ ਕਰਦੇ ਆ, ਮੁੱਠ ਭਰ ਸਿੰਘ ਜਦੋਂ ਰਾਤ ਪੈ ਜਾਂਦੀ ਹੈ, ਹੁਣ ਸਿੰਘਾਂ ਦੇ ਪਾਸ ਰਹਿਣ ਵਾਸਤੇ ਕੋਈ ਵਧੀਆ ਜਗ੍ਹਾ ਨਹੀਂ ਹੈ, ਸੌਣ ਵਾਸਤੇ ਕੋਈ ਚੰਗਾ ਬਿਸਤਰਾ ਨਹੀਂ ਹੈ।
ਹਾਂਜੀ।
ਕੁਝ ਸਿੰਘਾਂ ਨੇ ਕਾਠੀ ਤੇ ਜੋ ਕੱਪੜਾ ਸੀ ਉਹਨੂੰ ਲੈ ਕੇ ਬਿਸਤਰਾ ਬਣਾਇਆ, ਕੁਛ ਭੁੰਜੇ ਹੀ ਲੇਟ ਗਏ। ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜਿਹੜੇ ਫੁੱਲਾਂ ਦੀਆਂ ਕੋਮਲ ਸੇਜਾਂ ਤੇ ਸੌਣ ਵਾਲੇ ਸੀ, ਬਿਸਤਰਿਆਂ ਤੇ ਸੌਣ ਵਾਲੇ ਸੀ, ਤੇ ਉਹ ਵੀ ਨੀਚੇ ਹੀ ਉਹਨਾਂ ਨੂੰ ਲੇਟਣਾ ਪੈ ਗਿਆ। ਰਾਤ ਦਾ ਸਮਾਂ ਹੋ ਜਾਂਦਾ ਸੱਤ ਪੋਹ ਦਾ। ਜਦੋਂ ਰਾਤ ਦਾ ਸਮਾਂ ਹੋਇਆ ਤੇ ਰਾਤ ਦੇ ਸਮੇਂ ਫਿਰ ਜਦੋਂ ਕੁਝ ਸਿੰਘ ਥੱਕੇ ਹਾਰੇ ਹੋਏ ਸੀ, ਕਈ ਦਿਨਾਂ ਤੋਂ ਸੌਏ ਨਹੀਂ ਸੀ, ਨਾ ਉਹਨਾਂ ਨੂੰ ਪੇਟ ਭਰ ਕੇ ਕੋਈ ਭੋਜਨ ਮਿਲ ਪਾਇਆ ਸੀ, ਤੇ ਥੱਕੇ ਹੋਣ ਕਰਕੇ ਉਹਨਾਂ ਨੂੰ ਨੀਂਦ ਆ ਗਈ ਤੇ ਉਹ ਬਹੁਤ ਥੱਕੇ ਹੋਣ ਕਰਕੇ ਬੜੇ ਗੂੜ੍ਹੀ ਨੀਂਦ ਸੁੱਤੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਹੇ ਥੱਕੇ ਵੀ ਹੋਏ ਸੀ, ਕਈ ਦਿਨਾਂ ਦੇ ਨੀਂਦੇ ਵੀ ਸੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਸਾਰਿਆਂ ਦੀ ਕਿੱਥੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਕਰਦੇ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਸਾਰੇ ਸਿੰਘਾਂ ਨੂੰ ਤੇ ਸਾਹਿਬਜ਼ਾਦਿਆਂ ਨੂੰ ਇੱਕੋ ਤਰ੍ਹਾਂ ਦਾ ਵਿਵਹਾਰ, ਇੱਕੋ ਤਰ੍ਹਾਂ ਦਾ ਉਹਨਾਂ ਨਾਲ ਜੋ ਵਰਤਾਓ ਕਰਕੇ ਉਹ ਸਾਰਿਆਂ ਨੂੰ ਆਪਣੇ ਪੁੱਤਰਾਂ ਦੇ ਸਮਾਨ ਸਮਝ ਕੇ ਉਹਨਾਂ ਦੀ ਖਿਦਮਤ ਕਰਦੇ ਆ। ਜਦੋਂ ਰਾਤ ਦਾ ਸਮਾਂ ਹੋਇਆ, ਉਹ ਜਿਹੜੇ ਸਿੰਘ ਸੀ ਉਹਨਾਂ ਦੇ ਸਿਰ ਪਲੋਸਦੇ ਆ ਔਰ ਉਹਨਾਂ ਦੇ ਚਿਹਰਿਆਂ ਤੇ ਆਪਣਾ ਹੱਥ ਰੱਖ ਕੇ ਉਹਨਾਂ ਨੂੰ ਆਸ਼ੀਰਵਾਦ ਵੀ ਦਿੰਦੇ ਆ। ਹੁਣ ਜਦੋਂ ਅਸ਼ੀਰ ਆਸ਼ੀਰਵਾਦ ਦਿੰਦੇ ਦਿੰਦੇ ਮਹਾਰਾਜ ਸਾਹਿਬਜ਼ਾਦਿਆਂ ਦੇ ਕੋਲ ਆਏ, ਉਹਨਾਂ ਨੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੂੰ ਬੜੇ ਗਹੁ ਦੇ ਨਾਲ ਤੱਕਿਆ। ਕਿਉਂ ਗਹੁ ਦੇ ਨਾਲ ਤੱਕਿਆ? ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜੇ ਮੇਰੇ ਪੁੱਤਰ ਨੇ, ਇਹਨਾਂ ਦਾ ਕੱਲ੍ਹ ਨੂੰ ਇੱਥੇ ਜੰਗ ਯੁੱਧ ਦੇ ਵਿੱਚ ਇਹਨਾਂ ਨੇ ਸ਼ਹੀਦੀਆਂ ਪਾਉਣੀਆਂ, ਤੇ ਉਹਨਾਂ ਨੂੰ ਮਾਨੋ ਅੱਜ ਉਹਨਾਂ ਨੇ ਰੂਹ ਭਰ ਕੇ ਤੱਕਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਉਹਨਾਂ ਦੇ ਸਿਰ ਪਲੋਸੇ ਔਰ ਰਾਤ ਦੇ ਸਮੇਂ ਫਿਰ ਉਹਨਾਂ ਦੇ ਮਾਨੋ ਸਾਰੇ ਜਿਹੜੇ ਸਿੰਘ ਸੀ ਉਹਨਾਂ ਦੀ ਮਹਾਰਾਜ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਖਿਦਮਤ ਕਰਦੇ ਰਹੇ। ਸੋ ਹੁਣ ਅੱਠ ਪੋਹ ਦਾ ਜਦੋਂ ਦਿਨ ਚੜ੍ਹਿਆ, ਉੱਧਰ ਜਿਹੜੀਆਂ ਮੁਗਲ ਫੌਜਾਂ ਸੀ ਉਹਨਾਂ ਨੂੰ ਇਹ ਯਕੀਨ ਹੋ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਰਾਇਆ ਨਹੀਂ ਜਾ ਸਕਦਾ।
ਹਾਂਜੀ।
ਕਿਉਂਕਿ ਜਦੋਂ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਕਿਲ੍ਹਾ ਛੱਡਣ ਤੋਂ ਬਾਅਦ ਧਾਵਾ ਕੀਤਾ ਬੜੇ ਜ਼ੋਰ ਦਾ, ਪਰ ਸਿੰਘਾਂ ਨੇ ਇੰਨਾ ਡਟ ਕੇ ਮੁਕਾਬਲਾ ਕੀਤਾ ਤੇ ਉਹਨਾਂ ਦੇ ਛੱਕੇ ਛੁਡਾਤੇ।
ਹਾਂਜੀ।
ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ, ਕਹਿੰਦਾ ਸਤਿਗੁਰੂ ਨੇ ਰਾਜਪੂਤੋਂ ਕੇ ਛੱਕੇ ਛੁਡਾ ਦਿਏ, ਮੁਗਲੋਂ ਕੇ ਬਲਬਲੇ ਵੀ ਜੋ ਥੇ ਸਭ ਮਿਟਾ ਦਿਏ, ਦੁਸ਼ਮਣ ਕੋ ਆਪਣੀ ਤੇਗ ਕੇ ਜੌਹਰ ਦਿਖਾ ਦਿਏ, ਕੁਸ਼ਤੋਂ ਕੇ ਇੱਕ ਆਨ ਪੇ ਪੁਸਤੇ ਲਗਾ ਦਿਏ, ਰਾਜਾ ਜੋ ਚੜ੍ਹ ਕੇ ਆਏ ਥੇ ਬਾਰਾ ਪਹਾੜ ਕੇ, ਪਛਤਾ ਰਹੇ ਥੇ ਜੀ ਮੈਂ ਗੁਰੂ ਕੀ ਲਤਾੜ ਸੇ।
ਸੋ ਉਹ ਉਹਨਾਂ ਦੇ ਹੌਸਲੇ ਤਾਂ ਬਹੁਤ ਢਹਿ ਢੇਰੀ ਹੋ ਗਏ ਸੀ, ਕਿਉਂਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੌਹਰ, ਸਿੰਘਾਂ ਦੇ ਜੌਹਰ ਦੇਖ ਲਏ ਸੀ। ਹੁਣ ਉੱਧਰੋਂ ਲਾਹੌਰ ਦੇ ਫੌਜਾਂ, ਲਾਹੌਰ ਦੇ ਸੂਬੇ ਦੀਆਂ ਫੌਜਾਂ, ਉੱਧਰ ਸਰਹੰਦ ਦੇ ਸੂਬੇ ਦੀਆਂ ਫੌਜਾਂ, ਉੱਧਰ ਪਹਾੜੀ ਰਾਜਿਆਂ ਦੀਆਂ ਫੌਜਾਂ, ਔਰ ਬਹੁਤ ਸਾਰੇ ਔਰੰਗਜ਼ੇਬ ਨੇ ਵੀ ਆਪਣੇ ਸੈਨਿਕ ਉਹਨਾਂ ਦੀ ਮਦਦ ਵਾਸਤੇ ਭੇਜਤੇ। ਇਤਿਹਾਸ ਲਿਖਦਾ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਮੁਗਲ ਔਰ ਪਹਾੜੀ ਰਾਜੇ ਦੀਆਂ ਸੈਨਾ ਸੀ, ਉਹਨਾਂ ਨੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਲਿਆ।
ਹਾਂਜੀ।
ਜੰਗ ਸਟਾਰਟ ਹੋ ਗਿਆ ਸੁਬਾਹ ਦਾ। ਮਹਾਰਾਜ ਨੇ ਆਪਣੀ ਬਿਉਂਤ ਦੇ ਅਨੁਸਾਰ ਪੰਜ ਪੰਜ ਸਿੰਘਾਂ ਦੇ ਜਥੇ ਜਿਹੜੇ ਸੀ ਉਹ ਮੈਦਾਨ ਦੇ ਵਿੱਚ ਭੇਜੇ, ਔਰ ਸਿੰਘਾਂ ਨੇ ਐਡਾ ਬਹਾਦਰੀ ਦੇ ਨਾਲ ਟਾਕਰਾ ਕੀਤਾ ਕਿ ਜਿਹੜੇ ਮੁਗਲ ਫੌਜਾਂ ਨੂੰ ਭਾਜੜਾਂ ਪਾਤੀਆਂ ਇਹਨਾਂ ਸੂਰਬੀਰਾਂ ਨੇ, ਭੁੱਖੇ ਤਿਹਾਇਆਂ ਨੇ ਔਰ ਥੱਕੇ ਹਾਰਿਆਂ ਨੇ, ਔਰ ਪੰਜ ਪੰਜ ਦੇ ਜਿਹੜੇ ਜਥੇ ਸੀ ਮਾਨੋ ਉਹ ਲੱਖਾਂ ਤੇ ਭਾਰੀ ਪੈ ਰਹੇ ਸੀ। ਜਦੋਂ ਦੋ ਜਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪੰਜ ਦੇ ਬਣਾ ਕੇ ਭੇਜੇ ਤੇ ਇਹ ਜੌਹਰ ਦੇਖੇ ਬਾਬਾ ਅਜੀਤ ਸਿੰਘ, ਜਿਹੜੇ ਗੁਰੂ ਪਾਤਸ਼ਾਹ ਦੇ ਵੱਡੇ ਸੁਪੁੱਤਰ ਸੀ, ਜਿਸ ਦੀ ਬਾਬਤ ਕਹਿੰਦੇ ਨਾਮ ਕਾ ਅਜੀਤ ਹੂੰ ਮੈਂ ਜਿੱਤਿਆ ਨਹੀਂ ਜਾਊਂਗਾ, ਜਿੱਤਿਆ ਗਿਆ ਤਾਂ ਮੁੜ ਕੇ ਨਹੀਂ ਆਊਂਗਾ।
ਹਾਂਜੀ।
ਬਾਬਾ ਅਜੀਤ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸ ਗਏ, ਪਿਤਾ ਜੀ ਵੀ ਹੁਣ ਕਿਰਪਾ ਕਰੋ, ਤੁਸੀਂ ਸਾਰੇ ਸਿੰਘਾਂ ਨੂੰ ਭੇਜੀ ਜਾ ਰਹੇ ਹੋ ਜੰਗ ਯੁੱਧ ਦੇ ਵਿੱਚ, ਵੀ ਮੈਂ ਵੀ ਮਹਾਰਤ ਹਾਸਲ ਕੀਤੀ ਹੋਈ ਜੰਗ ਯੁੱਧ ਦੇ ਜਿਹੜੇ ਮੈਂ ਵੀ ਬਹੁਤ ਸਾਰੇ ਤਿਆਰੀਆਂ ਕੀਤੀਆਂ ਹੋਈਆਂ, ਵੀ ਮੈਨੂੰ ਵੀ ਜੰਗ ਯੁੱਧ ਦੇ ਵਿੱਚ ਭੇਜੋ। ਅੱਲਾ ਯਾਰ ਖਾਂ ਜੋਗੀ, ਉਸ ਸਮੇਂ ਦੀ ਜਿਹੜੀ ਕਹਾਵਤ ਹੈ, ਦੇਖੋ ਅੱਲਾ ਯਾਰ ਖਾਂ ਜੋਗੀ ਕਿੱਡਾ ਵੱਡਾ ਗੁਰੂ ਘਰ ਦਾ ਪ੍ਰੇਮੀ ਹੈ, ਉਹਦੀਆਂ ਜਿਹੜੀਆਂ ਸਤਰਾਂ ਨੇ ਉਹ ਇਉਂ ਲੱਗਦੀਆਂ, ਉਹਦੀ ਜਿਹੜੀ ਕਵਿਤਾਵਾਂ ਹੈ ਵੀ ਜਿਵੇਂ ਉਹਨੇ ਸਾਰਾ ਜਿਹੜਾ ਮਾਹੌਲ ਹੈ ਉਹਨਾਂ ਨੇ ਅੱਖੀਂ ਦੇਖਿਆ ਹੋਵੇ। ਉਹ ਲਿਖਦੇ ਨੇ, ਕਹਿੰਦੇ ਬਾਬਾ ਅਜੀਤ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕਰੀ। ਕੀ ਬੇਨਤੀ ਕਰੀ? ਕਹਿੰਦਾ ਮੁਝ ਕੋ ਵੀ ਦੀਜੈ ਹੁਕਮ ਕਿ ਜੌਹਰ ਦਿਖਾਊਂ ਮੈਂ, ਜਾਏ ਬਲਾ ਸੇ ਜਾਨ ਪੇ ਵਾਪਸ ਨਾ ਆਊਂ ਮੈਂ, ਜੋਸ਼ ਸੇ ਮੈਦਾਨ ਮੇਂ ਕਦਮ ਕੋ ਬੜਾਊਂ ਮੈਂ, ਭੁਚਾਲ ਕੀ ਤਰਹ ਸੇ ਜਹਾਂ ਕੋ ਹਿਲਾਊਂ ਮੈਂ, ਨਾਮ ਕਾ ਅਜੀਤ ਹੂੰ ਜੀਤਾ ਨਾ ਜਾਊਂਗਾ, ਜੀਤਾ ਤੋ ਖੈਰ ਹਾਰ ਕੇ ਜੀਤਾ ਨਾ ਆਊਂਗਾ, ਲੜ ਲੜਕੇ ਨੇ ਲੜਕੇ ਜਾਨ ਕੀ ਜਾਨ ਦੀ ਖਾਤਰ ਔਰ ਜੰਗ ਮੇਂ ਆਇਆ ਥਾ ਹੌਸਲੇ ਸੇ ਧਰਮ ਕੀ ਉਮੰਗ ਮੇਂ। ਦੇਖੋ ਅੱਲਾ ਯਾਰ ਖਾਂ ਜੋਗੀ ਕਹਿੰਦਾ ਵੀ ਕਿੱਡਾ ਜਜ਼ਬਾ ਸੀ ਬਾਬਾ ਅਜੀਤ ਸਿੰਘ ਦੇ ਵਿੱਚ, ਪਤਾ ਵੀ ਸਾਹਮਣੇ ਮੌਤ ਹੈ, ਪਰ ਮੌਤ ਸਾਹਮਣੇ ਹੋਣ ਦੇ ਬਾਵਜੂਦ ਉਹਨਾਂ ਨੇ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਵੀ ਪਿਤਾ ਜੀ ਮੈਨੂੰ ਵੀ ਆਗਿਆ ਦਿਓ, ਮੈਂ ਵੀ ਜੰਗ ਯੁੱਧ ਦੇ ਵਿੱਚ ਜਾ ਕੇ ਆਪਣੇ ਜੌਹਰ ਦਿਖਾਵਾਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਅਜੀਤ ਸਿੰਘ ਨੂੰ ਆਪਣੇ ਗਲੇ ਦੇ ਨਾਲ ਲਾਇਆ। ਗਲੇ ਦੇ ਨਾਲ ਲਾ ਕੇ ਕਹਿੰਦੇ, ਅਜੀਤ ਸਿਆਂ, ਵੀ ਜੇ ਕਿਤੇ ਮੈਂ ਜ਼ੋਰ ਦੇ ਨਾਲ, ਧੱਕੇ ਦੇ ਨਾਲ ਤੈਨੂੰ ਕਹਿੰਦਾ ਜੰਗ ਯੁੱਧ ਜਾਣ ਤੋਂ ਜਾਣ ਨੂੰ, ਤੇ ਇਤਿਹਾਸ ਹੋਣ ਹੋਰ ਹੋਣਾ ਸੀ, ਪਰ ਅੱਜ ਤੂੰ ਇਹ ਸਾਬਤ ਕਰਤਾ ਵੀ ਤੇਰੇ ਅੰਦਰ ਸੂਰਬੀਰਤਾ ਦੇ ਪੂਰੇ ਗੁਣ ਨੇ, ਔਰ ਤੂੰ ਜਿਹੜਾ ਮੇਰਾ ਮਿਸ਼ਨ ਹੈ, ਜਿਹੜਾ ਮੇਰਾ ਇਰਾਦਾ ਹੈ, ਜਿਹੜੀ ਮੇਰਾ ਉਦੇਸ਼ ਹੈ, ਜਿਹੜਾ ਮੇਰਾ ਮਿਸ਼ਨ ਹੈ, ਉਹਦੇ ਤੇ ਤੂੰ ਪੂਰਾ ਉਤਰਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਬਾਬਾ ਅਜੀਤ ਸਿੰਘ ਨੂੰ ਆਪ ਤਿਆਰ ਬਰ ਤਿਆਰ ਕੀਤਾ, ਤੀਰਾਂ ਦਾ ਭੱਥਾ ਦਿੱਤਾ, ਤਲਵਾਰ, ਨੇਜਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਜੀਤ ਸਿੰਘ ਨੂੰ ਫਿਰ ਆਪ ਤਿਆਰ ਕਰਕੇ ਜਦੋਂ ਤਿਆਰ ਬਰ ਤਿਆਰ ਹੋ ਗਏ, ਦੋਹੇ ਮੋਢਿਆਂ ਤੋਂ ਫੜ ਕੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਬਾਬਾ ਅਜੀਤ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਨੋ ਅਸ਼ੀਰਵਾਦ ਦਿੱਤਾ ਕਿ ਇਹ ਨਾ ਹੋਵੇ ਵੀ ਤੂੰ ਕਿਤੇ ਵਾਪਸ ਪਰਤ ਜਾਈਂ ਜਾਂ ਹਾਰ ਮੰਨ ਕੇ, ਜਾਂ ਇਹ ਤੀਰਾਂ ਦੀ ਬੁਛਾੜ ਜਦੋਂ ਹੋਣੀ ਹੈ ਉਹਨਾਂ ਨੂੰ ਡਰ ਕੇ ਤੂੰ ਵਾਪਸ ਆ ਜਾਈਂ। ਰਣ ਦੇ ਵਿੱਚ ਜਾ ਕੇ ਤੂੰ ਆਪਣਾ ਪੂਰਾ ਪੂਰਾ ਜਿਹੜਾ ਤੇਰਾ ਜ਼ੋਰ ਹੈ, ਜੋ ਸੂਰਬੀਰਤਾ ਦਾ ਤੈਂ ਪ੍ਰਗਟਾਵਾ ਕਰਨਾ। ਤੇ ਇਉਂ ਤਿਆਰ ਕਰਕੇ ਫਿਰ ਆਕਾਸ਼ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਅਜੀਤ ਸਿੰਘ ਜੀ ਨੂੰ ਪੰਜ ਸਿੰਘਾਂ ਦਾ ਜਥਾ ਦੇ ਕੇ ਭੇਜਿਆ, ਤੇ ਜਦੋਂ ਬਾਬਾ ਅਜੀਤ ਸਿੰਘ ਜੀ ਨੇ ਫੌਜਾਂ ਤੇ ਹਮਲਾ ਕੀਤਾ, ਮਾਨੋ ਜਿਹੜੀਆਂ ਮੁਗਲ ਫੌਜਾਂ ਸੀ ਉਹਨਾਂ ਦੇ ਵਿੱਚ ਹਲਬਲੀ ਮਚ ਗਈ, ਹਲਚਲ ਮਚ ਗਈ, ਉਹਨਾਂ ਦੇ ਵਿੱਚ ਭਗਦੜ ਮਚ ਗਈ ਵੀ ਐਡਾ ਸੂਰਬੀਰਤਾ, ਐਡਾ ਦਲੇਰੀ ਦੇ ਨਾਲ, ਐਡਾ ਜ਼ੋਰ ਜੋਸ਼ ਦੇ ਨਾਲ ਬਾਬਾ ਅਜੀਤ ਸਿੰਘ ਨੇ ਉਹਨਾਂ ਤੇ ਹਮਲਾ ਕੀਤਾ, ਤੇ ਮਾਨੋ ਉਹਨਾਂ ਨੂੰ ਆਪਣੀ ਜਾਨ ਬਚਾਉਣ ਦੀਆਂ ਪੈ ਗਈ।
ਹਾਂਜੀ
ਤੇ ਹੁਣ ਜਦੋਂ ਬਾਬਾ ਅਜੀਤ ਸਿੰਘ ਜੀ ਗਏ, ਹੁਣ ਉਹਨਾਂ ਦਾ ਜਿਹੜਾ ਉਮਰ ਸੀ, ਉਹਨਾਂ ਦਾ ਨੌਜਵਾਨ ਅਵਸਥਾ ਸੀ, ਚਿਹਰਾ ਮੋਹਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਿਲਦਾ ਜੁਲਦਾ ਸੀ।
ਹਾਂਜੀ।
ਮੁਗਲਾਂ ਨੂੰ ਯਕੀਨ ਹੋ ਗਿਆ ਵੀ ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਹੀ ਆ ਗਏ। ਤੇ ਹੁਣ ਜਦੋਂ ਉਹਨਾਂ ਨੂੰ ਇਹ ਭੁਲੇਖਾ ਪਿਆ, ਜਿਹੜੀ ਮੁਗਲ ਫੌਜਾਂ ਦੀ ਸਾਰੀ ਜਿਹੜੀ ਨਿਗਾਹ ਸੀ ਉਹ ਕੇਂਦਰਿਤ ਹੋ ਗਈ ਬਾਬਾ ਅਜੀਤ ਸਿੰਘ ਤੇ। ਉਧਰ ਸਿੰਘ ਤੇ ਬੇਸ਼ੱਕ ਆਪਣਾ ਆਪਣਾ ਜੌਹਰ ਦਿਖਾ ਰਹੇ ਸੀ, ਜਿਹੜਾ ਪੰਜੇ ਸਿੰਘਾਂ ਦਾ ਜਥਾ ਸੀ, ਤੇ ਉਧਰ ਹੁਣ ਉਹ ਜਿਹੜੇ ਮੁਗਲ ਫੌਜਾਂ ਸੀ ਉਹਨਾਂ ਨੂੰ ਇਹ ਯਕੀਨ ਹੋ ਗਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਆ ਗਏ ਨੇ, ਕਿਉਂਕਿ ਐਡਾ ਵੱਡਾ, ਐਡਾ ਤੇਜ਼, ਐਡਾ ਜੋਸ਼ੀਲਾ ਕੋਈ ਹੋਰ ਸਿੰਘ ਦੇ ਵਿੱਚ ਜਜ਼ਬਾ ਨਹੀਂ ਸੀ ਦੇਖਿਆ ਜੋ ਉਹਨਾਂ ਨੂੰ ਬਾਬਾ ਅਜੀਤ ਸਿੰਘ ਦੇ ਵਿੱਚ ਦਿਖਿਆ। ਹੁਣ ਉਹਨਾਂ ਸਾਰੀਆਂ ਫੌਜਾਂ ਨੇ ਮਾਨੋ ਵੀ ਬਾਬਾ ਅਜੀਤ ਸਿੰਘ ਵੱਲ ਨੂੰ ਮੂੰਹ ਕਰ ਲਏ, ਸਾਰਿਆਂ ਨੇ ਆਪਣੇ ਉਹਨਾਂ ਨੂੰ ਟਾਰਗੇਟ ਕੀਤਾ। ਪਰ ਬਾਬਾ ਅਜੀਤ ਸਿੰਘ ਜੀ ਨੇ ਬੜਾ ਜੌਹਰ ਦੇ ਨਾਲ, ਬੜਾ ਸੂਰਬੀਰਤਾ ਦੇ ਨਾਲ ਉਹਨਾਂ ਦਾ ਮੁਕਾਬਲਾ ਕਰਿਆ। ਪਹਿਲਾਂ ਤਲਵਾਰ ਦੇ ਜੌਹਰ ਦਿਖਾਏ, ਤੀਰਾਂ ਦੇ ਜੌਹਰ ਦਿਖਾਏ, ਤੇ ਜਦੋਂ ਉਹਨਾਂ ਸਾਰੇ ਮੁਗਲਾਂ ਦਾ ਉਹਨਾਂ ਵੱਲ ਝੁਕਾਅ ਹੋਇਆ ਤੇ ਬਾਬਾ ਅਜੀਤ ਸਿੰਘ ਦੇ ਕਈ ਕਹਿੰਦੇ ਫੱਟ ਵੀ ਲੱਗੇ। ਆਖਰ ਮੁਕਾਬਲਾ ਕਰਦੇ ਕਰਦੇ ਬਾਬਾ ਅਜੀਤ ਸਿੰਘ ਜੀ ਉਹ ਘੋੜੇ ਤੋਂ ਹੇਠਾਂ ਡਿੱਗ ਪੈਂਦੇ ਨੇ ਔਰ ਹੇਠਾਂ ਜਦੋਂ ਡਿੱਗਦੇ ਨੇ ਫਿਰ ਬਾਬਾ ਅਜੀਤ ਸਿੰਘ ਜੀ ਨੇ ਜਿਹੜੇ ਆਪਣੇ ਉਸ ਦੇ ਪਾਸ ਉਹਨਾਂ ਪਾਸ ਤਲਵਾਰ ਸੀ ਉਹਨੂੰ ਕੱਢਿਆ, ਕੱਢ ਕੇ ਬਹੁਤ ਸਾਰੇ ਜਿਹੜੇ ਮੁਗਲ ਸੀ ਉਹਨਾਂ ਦੇ ਆਹੂ ਲਾਤੇ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਵੱਲ ਉਹਨਾਂ ਦਾ ਝੁਕਾਅ ਹੋ ਗਿਆ ਸੀ ਤੇ ਕਿਤੋਂ ਤੀਰ ਆ ਰਹੇ ਨੇ, ਕਿਤੋਂ ਬਰਛਾ ਆ ਰਿਹਾ, ਕਿਤੋਂ ਤਲਵਾਰ ਆ ਰਹੀ ਹੈ। ਦੱਸਦੇ ਵੀ ਬਾਬਾ ਅਜੀਤ ਸਿੰਘ ਦਾ ਜਿਹੜਾ ਸਰੀਰ ਸੀ ਉਹ ਤੇ ਹਜ਼ਾਰਾਂ ਨਹੀਂ ਕਹਿੰਦੇ ਲੱਖਾਂ ਹੀ ਉਹਦੇ ਘਾਓ ਹੋ ਗਏ। ਆਖਰ ਬਾਬਾ ਅਜੀਤ ਸਿੰਘ ਸੂਰਬੀਰਤਾ ਦੇ ਨਾਲ ਲੜਦੇ ਲੜਦੇ ਤੇ ਉਹ ਘਾਇਲ ਹੋ ਕੇ ਮਾਨੋ ਹੁਣ ਆਪਣੇ ਆਖਰੀ ਦਮਾਂ ਤੇ ਆ ਕੇ ਹੁਣ ਉਹਨਾਂ ਨੂੰ ਯਕੀਨ ਹੋ ਗਿਆ ਵੀ ਹੁਣ ਉਹ ਖੜੇ ਨਹੀਂ ਰਹਿ ਸਕਦੇ, ਮਾਨੋ ਡਿੱਗਣ ਲੱਗੇ ਨੇ। ਉਹ ਘੁੰਮ ਕੇ ਉਹਨਾਂ ਨੇ ਮਾਨੋ ਕਿਲ੍ਹੇ ਵੱਲ ਨੂੰ ਮੂੰਹ ਕੀਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਨੋ ਉਹ ਆਪਣੇ ਮਨ ਹੀ ਮਨ ਅੰਦਰ ਨਮਸਕਾਰ ਕਰਦੇ ਨੇ ਵੀ ਪਿਤਾ ਜੀ, ਵੀ ਜੋ ਤੁਸੀਂ ਮੈਨੂੰ ਸਿੱਖਿਆ ਦਿੱਤੀ ਸੀ ਅੱਜ ਮੈਂ ਉਸੇ ਸਿੱਖਿਆ ਤੇ ਚੱਲਤੇ ਚੱਲਦੇ ਹੋਏ ਅੱਜ ਵੀਰ ਰਸ ਦੇ ਵਿੱਚ ਹੋ ਕੇ ਮੈਂ ਅੱਜ ਮੌਤ ਨੂੰ ਆਪਣੇ ਗਲੇ ਲਗਾ ਰਿਹਾ। ਤੇ ਮਾਨੋ ਉਹਨਾਂ ਨੇ ਉਹਨਾਂ ਨੂੰ ਆਪਣੇ ਹੱਥ ਜੋੜ ਕੇ ਨਮਸਕਾਰ ਕਰਕੇ ਉਹ ਜਿਹੜਾ ਆਪਣੇ ਸਰੀਰ ਤੋਂ ਉਹਨਾਂ ਨੇ ਆਪਣੀ ਆਤਮਾ ਨੂੰ ਵੱਖ ਕਰ ਲਿਆ। ਪਤਾ ਨਹੀਂ ਤਕਰੀਬਨ ਬਾਬਾ ਅਜੀਤ ਸਿੰਘ ਦਾ ਸਰੀਰ ਤੇ ਇੰਨੇ ਫੱਟ ਲਏ, ਕੋਈ ਐਸੀ ਜਗ੍ਹਾ ਹੀ ਨਹੀਂ ਕੋਈ ਦਿਖ ਰਹੀ ਸੀ ਵੀ ਜਿੱਥੇ ਬਾਬਾ ਅਜੀਤ ਸਿੰਘ ਦੇ ਕੋਈ ਜਗ੍ਹਾ ਬਚੀ ਹੋਵੇ ਜਿੱਥੇ ਤੀਰ ਜਾਂ ਤਲਵਾਰ ਜਾਂ ਨੇਜਾ ਆਦਿ ਨਾ ਲੱਗਾ ਹੋਵੇ। ਸੋ ਇਸ ਤਰ੍ਹਾਂ ਧੰਨ ਬਾਬਾ ਅਜੀਤ ਸਿੰਘ ਜੀ ਬੜੀ ਸੂਰਬੀਰਤਾ ਦੇ ਨਾਲ ਲੜਦੇ ਲੜਦੇ ਜੰਗ ਦੇ ਵਿੱਚ ਸ਼ਹੀਦ ਹੋ ਗਏ। ਅਗਲਾ ਜਥਾ ਜਦੋਂ ਤਿਆਰ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਸਿੰਘਾਂ ਦੇ ਨਾਲ, ਤੇ ਬਾਬਾ ਜੁਝਾਰ ਸਿੰਘ ਜੀ ਜਿਹੜੇ ਛੋਟੇ ਸਨ ਬਾਬਾ ਅਜੀਤ ਸਿੰਘ ਜੀ ਤੋਂ, ਤੇ ਉਹਨਾਂ ਨੇ ਫਿਰ ਬੇਨਤੀ ਕਰੀ ਵੀ ਪਿਤਾ ਜੀ, ਮੇਰਾ ਵੱਡਾ ਵੀਰ ਬਾਬਾ ਅਜੀਤ ਸਿੰਘ ਜੰਗ ਯੁੱਧ ਦੇ ਵਿੱਚ ਜਾ ਕੇ ਸ਼ਹੀਦੀਆਂ ਪ੍ਰਾਪਤ ਕਰ ਗਿਆ, ਮੈਂ ਵੀ ਜੰਗ ਯੁੱਧ ਦੀ ਸਿੱਖਿਆ ਲਈ ਹੈ, ਮੈਨੂੰ ਵੀ ਪਤਾ ਹੈ ਸਾਰੇ ਦਾਅ ਪੇਚ ਦਾ, ਕਿਰਪਾ ਕਰੋ ਮੈਨੂੰ ਵੀ ਜੰਗ ਯੁੱਧ ਦੇ ਵਿੱਚ ਜਾਣ ਦੀ ਆਗਿਆ ਦਿਓ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਕੋਈ ਇਹ ਨਹੀਂ ਕਿਹਾ ਵੀ ਇਹ ਮੇਰੇ ਪੁੱਤਰ ਹੈ ਵੀ ਇਹਨਾਂ ਦੇ ਨਾਲ ਕੋਈ ਵਖਰੇਵਾਂ ਕਰਨਾ। ਤੇ ਸਾਹ ਜਦੋਂ ਉਹਨਾਂ ਨੇ ਦੇਖਿਆ ਵੀ ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ, ਹੁਣ ਬਾਬਾ ਜੁਝਾਰ ਸਿੰਘ ਨੂੰ ਵੀ ਫਿਰ ਉਹਨਾਂ ਨੇ ਆਪਣੇ ਹੱਥੀਂ ਤਿਆਰ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਜਦੋਂ ਤਿਆਰ ਕੀਤਾ, ਇੱਕ ਪੰਜ ਸਿੰਘਾਂ ਦਾ ਜਥਾ ਬਾਬਾ ਜੁਝਾਰ ਸਿੰਘ ਦੇ ਨਾਲ ਭੇਜਿਆ। ਬਾਬਾ ਜੁਝਾਰ ਸਿੰਘ ਜੀ ਨੇ ਵੀ ਬਹੁਤ ਦਲੇਰੀ ਦੇ ਨਾਲ, ਬੜੀ ਸੂਰਬੀਰਤਾ ਦੇ ਨਾਲ, ਬੇਸ਼ੱਕ ਛੋਟੀ ਉਮਰ ਸੀ ਪਰ ਛੋਟੀ ਉਮਰ ਦੇ ਵਿੱਚ ਵੀ ਵੱਡੇ ਸਾਕੇ ਤੇ ਉਹਨਾਂ ਨੇ ਵੀ ਬਹੁਤ ਦਲੇਰੀ ਦੇ ਨਾਲ ਪਤਾ ਨਹੀਂ ਕਿੰਨੇ ਕੁ ਲੱਖਾਂ ਹੀ ਮੁਗਲ ਫੌਜਾਂ ਦੇ ਜਿਹੜੇ ਸੈਨਿਕ ਸੀ ਉਹਨਾਂ ਨੂੰ ਲਤਾੜ ਕੇ ਤੇ ਬਹੁਤ ਸਾਰਾ ਜਿਹੜਾ ਆਪਣੇ ਵੀਰਤਾ ਦੇ ਜੌਹਰ ਦਿਖਾਏ। ਆਖਰ ਲੱਖਾਂ ਦੀ ਤਾਦਾਦ ਦੇ ਵਿੱਚ ਜਦੋਂ ਮੁਗਲ ਫੌਜ ਨੇ, ਪਹਾੜੀ ਰਾਜੇ ਨੇ ਕਦੋਂ ਤੱਕ ਟਿਕ ਪਾਉਂਦੇ, ਬਾਬਾ ਜੁਝਾਰ ਸਿੰਘ ਵੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ ਔਰ ਜ਼ਖਮੀ ਹੋ ਕੇ ਮਾਨੋ ਉਹਨਾਂ ਦੇ ਵੀ ਤੀਰਾਂ ਦੇ, ਤਲਵਾਰਾਂ ਦੇ ਪਤਾ ਨਹੀਂ ਕਿਤਨੇ ਕੁ ਫੱਟ ਵੱਜ ਗਏ ਫੱਟ ਵੱਜ ਗਏ। ਤੇ ਜਦੋਂ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਕਾਫੀ ਫੱਟ ਲੱਗੇ, ਹੁਣ ਉਹਨਾਂ ਦੇ ਵਿੱਚ ਫਿਰ ਉਹ ਜਿਹੜੀ ਤਾਕਤ ਨਾ ਰਹੀ। ਜਦੋਂ ਸਰੀਰ ਦੇ ਵਿੱਚ ਇੰਨੇ ਸਾਰੇ ਤੀਰ ਖੁੱਭ ਗਏ, ਤਲਵਾਰਾਂ ਦੇ ਫੱਟ ਲੱਗੇ, ਤੇ ਉਹਨਾਂ ਨੇ ਵੀ ਮਾਨੋ ਆਪਣੇ ਪਿਤਾ ਗੁਰੂ ਦੇ ਵੱਲ ਨੂੰ ਇਸ਼ਾਰਾ ਕਰਕੇ ਉਹਨਾਂ ਨੂੰ ਨਮਸਕਾਰ ਕੀਤੀ। ਤੇ ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦਾ, बेटे के कत्ल होने की पहुंची जू ही खबर, जाना जे बाप ने हुआ कत्ल वो पिसर, शुक्र अकाल पुरख का किया झट उठा के सगर, और अर्ज की के बंदा पे कृपा कर की कर नजर, मुझ पर से आज तेरी अमानत अदा हुई, बेटे की जान धर्म की खातर फिदा हुई। Guru gobind Singh ਮਹਾਰਾਜ ਨੇ ਦੇਖਿਆ ਬਾਬਾ ਜੀ ਜੁਝਾਰ ਸਿੰਘ ਨੂੰ ਸ਼ਹੀਦ ਹੁੰਦੇ। ਉਹਨਾਂ ਨੇ, Guru gobind Singh ਮਹਾਰਾਜ ਨੇ ਮਾਨੋ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵੱਲ ਇਸ਼ਾਰਾ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰੀ ਕਿ ਪਾਤਸ਼ਾਹ, ਜਿਹੜੀ ਤੂੰ ਮੈਨੂੰ ਅਮਾਨਤ ਦਿੱਤੀ ਸੀ, ਇਹ ਜਿਹੜੇ ਮੇਰੇ ਬੇਟੇ ਆ, ਇਹ ਧਰਮ ਦੀ ਖਾਤਰ ਔਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਦੇ ਨਾਲ ਇਹਨਾਂ ਨੇ ਅੱਜ ਜੰਗ ਯੁੱਧ ਦੇ ਵਿੱਚ ਸ਼ਹੀਦੀਆਂ ਪਾਈਆਂ, ਤੇ ਪਰਮਾਤਮਾ ਦੇ ਅੱਗੇ ਅਰਦਾਸ ਕਰੀ, ਪਾਤਸ਼ਾਹ ਤੇਰੀ ਅਮਾਨਤ ਤੇਰੇ ਪਾਸ ਆ ਗਈ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਸਮੇਂ ਵੀ ਇਹ ਨਹੀਂ ਵੀ ਉਹਨਾਂ ਦੇ ਜਾਣ ਤੇ ਕੋਈ ਬੈਣ ਪਾਏ ਜਾਂ ਰੋਣਾ ਕੁਰਲਾਉਣਾ ਕੀਤਾ, ਉਹਨਾਂ ਨੇ ਪ੍ਰਮਾਤਮਾ ਦਾ ਸ਼ੁਕਰ ਕੀਤਾ ਵੀ ਪ੍ਰਮਾਤਮਾ ਤੇਰੀ ਅਮਾਨਤ ਤੇਰੇ ਪਾਸ ਸਹੀ ਸਲਾਮਤ ਪਹੁੰਚ ਗਈ। ਔਰ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਉੱਥੇ ਫਿਰ ਬਹੁਤ ਸਾਰੇ ਜਿਹੜੇ ਸਿੰਘ ਸੀ, ਤਕਰੀਬਨ ਇਤਿਹਾਸ 'ਚ ਤਰਤਾਲੀ ਕੁ ਸਿੰਘਾਂ ਦਾ ਜ਼ਿਕਰ ਆਉਂਦਾ ਵੀ ਤਰਤਾਲੀ ਕੁ ਸਿੰਘਾਂ ਦਾ ਕਾਫਲਾ ਸੀ ਮਹਾਰਾਜ ਦੇ ਨਾਲ, ਔਰ ਉਹਨਾਂ ਦੇ ਵਿੱਚੋਂ ਤਰਤਾਲੀਆਂ ਦੇ ਵਿੱਚੋਂ ਤਕਰੀਬਨ ਤੀਹ ਬੱਤੀ ਜਿਹੜੇ ਸਿੰਘ ਸੀ ਉਹ ਸ਼ਹੀਦ ਹੋ ਗਏ ਸੀ। ਤੇ ਹੁਣ ਉਹ ਰਾਤ ਦਾ ਜਿਹੜਾ ਸਮਾਂ ਅੱਠ ਪੋਹ ਦਾ, ਅੱਠ ਪੋਹ ਵਾਲੇ ਦਿਨ ਗੁਰੂ ਪਾਤਸ਼ਾਹ ਦੇ ਦੋਨੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਕੁਝ ਸਿੰਘ ਵੀ ਸ਼ਹੀਦ ਹੋਏ। ਹੁਣ ਅੱਠ ਪੋਹ ਵਾਲੇ ਦਿਨ ਜਦੋਂ ਰਾਤ ਹੋਈ, ਜੰਗ ਯੁੱਧ ਬੰਦ ਹੋਇਆ, ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਆਪ ਜੰਗ ਯੁੱਧ ਦੇ ਵਿੱਚ ਜਾਣ ਦਾ ਉਹਨਾਂ ਨੇ ਫੈਸਲਾ ਕਰ ਲਿਆ।
ਹਾਂਜੀ।
ਹੁਣ ਗੁਰੂ ਪਾਤਸ਼ਾਹ ਦੇ ਪਿਆਰੇ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਜਿਹੜੇ ਦੋ ਪਿਆਰੇ ਸੀ ਉਹ ਤੇ ਨਾਲ ਕੁਛ ਬਾਬਾ ਸੰਗਤ ਸਿੰਘ ਜੀ ਤੇ ਹੋਰ ਕੁਛ ਮੁਖੀ ਸਿੰਘ, ਉਹਨਾਂ ਨੇ ਦੇਖਿਆ ਵੀ ਪਾਤਸ਼ਾਹ ਤਿਆਰੀ ਕਰ ਰਹੇ ਨੇ ਆਪਣੇ ਆਪ ਜਾਣ ਦੀ।
ਤੇ ਉਹਨਾਂ ਨੇ ਮਤਾ ਪਕਾਇਆ।
ਹਾਂਜੀ।
ਮਹਾਰਾਜ ਨੂੰ ਬੇਨਤੀ ਕਰੀ ਵੀ ਮਹਾਰਾਜ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਵੀ ਕੱਲ੍ਹ ਨੂੰ ਜੰਗ ਯੁੱਧ ਦੇ ਵਿੱਚ ਮੈਂ ਖੁਦ ਜਾਵਾਂਗਾ। ਤੇ ਫਿਰ ਉਹਨਾਂ ਨੇ ਬੇਨਤੀ ਕਰੀ, ਮਹਾਰਾਜ ਨਹੀਂ ਐਸਾ ਨਾ ਕਰੋ ਵੀ ਤੁਸੀਂ ਕਿਰਪਾ ਕਰਕੇ ਅਸੀਂ ਹੈ ਜੰਗ ਯੁੱਧ ਨੂੰ, ਤੁਸੀਂ ਜੰਗ ਯੁੱਧ ਨਹੀਂ, ਜਦ ਤੱਕ ਅਸੀਂ ਜਿਉਂਦੇ ਹਾਂ ਉਦੋਂ ਤੱਕ ਨਹੀਂ ਤੁਹਾਨੂੰ ਨਹੀਂ ਜਾਣਾ ਚਾਹੀਦਾ। ਮਹਾਰਾਜ ਨੇ ਕਿਹਾ ਵੀ ਹੁਣ ਸਾਰੇ ਜਦੋਂ ਸ਼ਹੀਦੀਆਂ ਪ੍ਰਾਪਤ ਕਰ ਗਏ, ਮੈਂ ਇੱਥੋਂ ਇਸ ਤਰ੍ਹਾਂ ਕਿਵੇਂ ਚਲੇ ਜਾਵਾਂ? ਤੇ ਫਿਰ ਉਹ ਜਿਹੜੇ ਸਿੰਘ ਸੀ ਪੰਜ ਸਿੰਘ, ਉਹਨਾਂ ਨੇ ਮਤਾ ਪਕਾ ਕੇ ਵੀ ਪਾਤਸ਼ਾਹ ਨੇ ਕਿਹਾ ਵੀ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਵੀ ਖਾਲਸਾ ਮੇਰਾ ਹੀ ਰੂਪ ਹੈ। ਉਹਨਾਂ ਨੇ ਫਿਰ ਪੰਜ ਸਿੰਘਾਂ ਨੇ ਖਾਲਸਾ ਰੂਪ ਹੋ ਕੇ, ਅੱਜ ਇਕੱਲੇ ਸਿੰਘ ਨਹੀਂ ਇੱਕ ਗੁਰੂ ਰੂਪ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੁਕਮ ਕੀਤਾ ਵੀ ਪਾਤਸ਼ਾਹ ਕਿਰਪਾ ਕਰਕੇ ਤੁਸੀਂ ਇਸ ਕਿਲ੍ਹੇ ਨੂੰ ਛੱਡਣਾ ਕਰੋ, ਤੇ ਜੇ ਤੁਸੀਂ ਸ਼ਹੀਦ ਹੋ ਗਏ ਫਿਰ ਤਾਂ ਖਤਮ ਹੋ ਗਿਆ, ਹੁਣ ਤੁਸੀਂ ਜੇ ਚਲੇ ਜਾਓਗੇ ਜੰਗ ਯੁੱਧ ਦੇ ਵਿੱਚੋਂ, ਤੁਸੀਂ ਹੋਰ ਸਿੰਘ ਤਿਆਰ ਕਰਕੇ ਤੇ ਇਹ ਜਿਹੜਾ ਜ਼ੁਲਮ ਹੈ ਇਹਦਾ ਤੁਸੀਂ ਟੱਕਰਾ ਕਰ ਸਕਦੇ ਆ। ਕਿਉਂਕਿ ਮਹਾਰਾਜ ਦਾ ਕਿਸੇ ਮਜ਼ਹਬ ਦੇ ਨਾਲ ਕੋਈ ਵੈਰ ਨਹੀਂ ਸੀ, ਉਹਨਾਂ ਦਾ ਕੋਈ ਮੁਸਲਮਾਨ ਮਤ ਦੇ ਨਾਲ ਕੋਈ ਵੈਰ ਨਹੀਂ ਸੀ, ਉਹਨਾਂ ਦਾ ਕੋਈ ਹਿੰਦੂ ਮਤ ਨਾਲ ਵੈਰ ਨਹੀਂ ਸੀ, ਸਿਰਫ ਉਹਨਾਂ ਦਾ ਮੁਕਾਬਲਾ ਸੀ ਜ਼ੁਲਮ ਦੇ ਨਾਲ।
ਹਾਂਜੀ।
ਤੇ ਜਦੋਂ ਉਹਨਾਂ ਨੇ ਬੇਨਤੀ ਕਰੀ, ਹੁਕਮ ਕਰਿਆ ਪਾਤਸ਼ਾਹ ਨੂੰ ਕਿਲ੍ਹਾ ਛੱਡਣ ਦਾ, ਤੇ ਮਹਾਰਾਜ ਨੇ ਫਿਰ ਖਾਲਸੇ ਦਾ ਹੁਕਮ ਪ੍ਰਵਾਨ ਕੀਤਾ ਤੇ ਨਾਲ ਬੇਨਤੀ ਕਰੀ ਵੀ ਮੈਂ ਜੇ ਜਾਵਾਂਗਾ ਇਹ ਨਹੀਂ ਵੀ ਮੈਂ ਇੱਥੋਂ ਚੋਰਾਂ ਦੀ ਤਰ੍ਹਾਂ ਨਿਕਲਾਂਗਾ, ਤੇ ਮੈਂ ਇੱਥੋਂ ਪੁਕਾਰ ਕੇ ਇੱਥੋਂ ਉੱਚੀ ਦੇ ਕੇ ਫਿਰ ਮੈਂ ਇੱਥੇ ਇਸ ਕਿਲ੍ਹੇ ਨੂੰ ਛੱਡਣਾ ਕਰੂੰਗਾ। ਇਹ ਬੇਨਤੀ ਮੰਨ ਲਈ ਸਿੱਖਾਂ ਨੇ। ਫਿਰ ਮਹਾਰਾਜ ਨੇ ਜਿਹਦਾ ਅੱਠ ਪੋਹ ਦੀ ਰਾਤ, ਮ ਨੌ ਪੋਹ ਦਾ ਸਵੇਰ ਦਾ ਸਮਾਂ ਸੀ ਜਿਹੜਾ, ਉਸ ਸਮੇਂ ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਜਿਹੜਾ ਕਲਗੀ ਤੋੜਾ ਆਪਣੇ ਬਹੁਤ ਹੀ ਅਨੰਨ ਸੇਵਕ ਸੀ ਜਿਹੜਾ ਬਾਬਾ ਸੰਗਤ ਸਿੰਘ, ਜਿਹੜਾ ਬਹੁਤ ਸੂਰਬੀਰ ਸੀ, ਤੇ ਮੈਂ ਇਤਿਹਾਸ 'ਚ ਲਿਖਿਆ ਵੀ ਉਹਨਾਂ ਦਾ ਮਹਾਂਦਰਾ ਗੁਰੂ ਗੋਬਿੰਦ ਸਿੰਘ ਨਾਲ ਮਿਲਦਾ ਜੁਲਦਾ ਸੀ।
ਹਾਂਜੀ।
ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਸਿੱਖ ਧਰਮ ਦੇ ਵਿੱਚ ਸਿੱਖਾਂ ਨੂੰ ਐਸਾ ਸਨਮਾਨਿਆ, ਐਸਾ ਪਹਿਰਾਵਾ ਦਿੱਤਾ, ਤੇ ਉਹਨਾਂ ਨੇ ਕਿਹਾ ਵੀ ਜਿਹੜਾ ਸਿੱਖ ਅੰਮ੍ਰਿਤ ਛਕ ਕੇ ਸ਼ਸਤਰਧਾਰੀ ਹੋ ਹੋ ਜਾਂਦਾ ਉਹ ਤਾਂ ਮੇਰਾ ਹੀ ਰੂਪ ਹੋ ਜਾਂਦਾ।
ਹਾਂਜੀ।
ਤੇ ਪਰ ਕੁਛ ਮੁਹਾਂਦਰਾ, ਕੁਛ ਜਿਹੜਾ ਰਹਿਣ ਸਹਿਣ, ਕੁਛ ਉਹਨਾਂ ਦਾ ਚਿਹਰੇ ਦੇ ਜੋ ਦਿੱਖ ਸੀ ਬਾਬਾ ਸੰਗਤ ਸਿੰਘ ਦੀ ਗੁਰੂ ਗੋਬਿੰਦ ਸਿੰਘ ਨਾਲ ਮਿਲਦੀ ਜੁਲਦੀ ਸੀ। ਮਹਾਰਾਜ ਨੇ ਉਹਨੂੰ ਕਲਗੀ ਤੋੜਾ ਦੇ ਕੇ ਆਪਣਾ ਹੀ ਮਨ ਰੂਪ ਬਣਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਅੰਮ੍ਰਿਤ ਵੇਲੇ ਦੱਸਦੇ ਆ, ਕਹਿੰਦੇ ਵੀ ਤਾੜੀ ਮਾਰ ਕੇ ਉੱਚੀ ਦੇ ਕੇ ਇਹ ਕਿਹਾ, ਹਿੰਦ ਗੁਰੂ ਹਿੰਦ ਕਾ ਗੁਰੂ ਚੱਲਿਆ ਰੇ, ਹਿੰਦ ਦਾ ਗੁਰੂ ਚੱਲਿਆ।
ਹਾਂਜੀ।
ਤੇ ਤਾੜੀ ਮਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਉਹ ਚਮਕੌਰ ਦਾ ਜਿਹੜਾ ਕਿਲ੍ਹਾ ਛੱਡਣਾ ਕਰਿਆ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਮਹਾਂਦਰਾ ਮਿਲਦਾ ਸੀ ਬਾਬਾ ਸੰਗਤ ਸਿੰਘ ਨੂੰ, ਉਹਨੂੰ ਆਪਣਾ ਕਲਗੀ ਤੋੜਾ ਦੇ ਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਚਮਕੌਰ ਦਾ ਕਿਲ੍ਹਾ ਉਹਨੂੰ ਨੌ ਪੋਹ ਵਾਲੇ ਦਿਨ ਅੰਮ੍ਰਿਤ ਵੇਲੇ ਛੱਡਣਾ ਕਰਦੇ ਆ। ਸੋ ਇਹ ਹੈ ਚਮਕੌਰ ਦਾ ਇਤਿਹਾਸ, ਚਮਕੌਰ ਸਾਹਿਬ ਦਾ ਜਿਹੜਾ ਆਪਾਂ ਕਹਿੰਦੇ ਸਾਕਾ ਚਮਕੌਰ ਦਾ, ਜਿਸ ਦੀ ਬਾਬਤ ਭਾਈ ਅੱਲਾ ਯਾਰ ਖਾਂ ਜੋਗੀ ਮੁਸਲਮਾਨ ਲਿਖਾਰੀ, ਉਹ ਲਿਖਦਾ ਹੈ, ਕਹਿੰਦਾ ਬਸ ਇੱਕ एक ही तीर्थ है, एक ही तीर्थ है हिंद में यात्रा के लिए, जहाँ बाप ने बेटे ਕਟਾਏ ਖੁਦਾ ਕੇ ਲਈ। ਸੋ ਇਹ ਉਹ ਸਥਾਨ ਹੈ ਚਮਕੌਰ ਸਾਹਿਬ ਦੀ ਗੜ੍ਹੀ, ਜਿੱਥੇ ਧਰਮ ਦੀ ਖਾਤਰ, ਉਸ ਪਰਮਾਤਮਾ ਦੀ ਖਾਤਰ ਜ਼ੁਲਮ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿੱਤੀ। ਸੋ ਅੱਜ ਦਾ ਜਿਹੜਾ ਇਤਿਹਾਸ, ਇਹ ਅੱਜ ਦਾ ਜਿਹੜਾ ਦਿਨ ਹੈ ਅੱਠ ਪੋਹ ਦਾ, ਇਹ ਬਹੁਤ ਹੀ ਵੱਡਾ ਮਹਾਤਮ ਵਾਲਾ ਦਿਨ ਹੈ, ਜਿੱਥੇ ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦਿਆਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀ ਪ੍ਰਾਪਤ ਕਰੀ। ਸੋ ਇੰਨਾ ਕੁ ਆਪਾਂ ਅੱਜ ਵਿਚਾਰਦੇ ਹਾਂ। ਸੋ ਅਗਲਾ ਇਤਿਹਾਸ ਫਿਰ ਆਪਾਂ ਕੱਲ੍ਹ ਵਿਚਾਰਦੇ ਹਾਂ। ਸੋ ਇੰਨਾ ਹੀ ਬੇਨਤੀ ਜਿਹੜੀ ਇਹਨਾਂ ਨੂੰ ਪ੍ਰਵਾਨ ਕਰੋ, ਕਿਉਂਕਿ ਇਤਿਹਾਸ ਬਹੁਤ ਲੰਬਾ ਚੌੜਾ ਹੈ, ਇੰਨੇ ਛੋਟੇ ਸਮੇਂ ਦੇ ਵਿੱਚ ਸਾਰੇ ਇਤਿਹਾਸ ਦੀ ਵਿਚਾਰ ਕਰਨੀ ਮੁਸ਼ਕਲ ਹੈ। ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਥੋੜ੍ਹਾ ਥੋੜ੍ਹਾ ਜਿਹੜਾ ਜਿੰਨਾ ਕੁ ਆਪਾਂ ਇੰਨੇ ਕੁ ਸਮੇਂ ਦੇ ਵਿੱਚ ਰਹਿੰਦੇ ਹੋਏ ਜਿੰਨਾ ਕੁ ਦੱਸ ਸਕਦੇ ਹਾਂ, ਉਨੇ ਨੂੰ ਇਤਿਹਾਸ ਨੂੰ ਵਿਚਾਰੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।